LUDHIANA DAILY NEWS ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਆਪਣਾ ਬਲਵਿੰਦਰ ਸਿੰਘ। ਅਸੀਂ ਸਮਰਾਲਾ ਚੌਂਕ ਵਿਖੇ ਪਹੁੰਚੇ ਹਾਂ, ਜਿੱਥੇ ਕਿ ਅੱਜ ਪੁਲਿਸ ਵੱਲੋਂ ਡਰੰਕ ਐਂਡ ਡਰਾਈਵ the checking ਵਾਸਤੇ ਇੱਕ ਨਾਕਾ ਲਗਾਇਆ ਗਿਆ ਹੈ, ਜੋ ਕਿ ਤੁਹਾਨੂੰ ਕਹਾਂਗੇ ਤਸਵੀਰਾਂ ਦਿਖਾਓ, ਕੈਮਰਾਮੈਨ ਨੂੰ ਕਹੂੰਗਾ ਮੈਂ। ਪੁਲਿਸ ਬੜੀ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੀ ਹੈ ਅੱਜ। ਤੁਸੀਂ ਦੇਖ ਸਕਦੇ ਹੋ ਜੋ ਗੱਡੀਆਂ ਨੂੰ ਰੋਕ ਕੇ ਚਲਾਨ ਕੱਟੇ ਜਾ ਰਹੇ ਆ, ਤੇ ਅਸੀਂ ਇੱਥੇ ਦੇ ਮੌਕੇ ਤੇ ਅਫਸਰ ਸਾਹਿਬਾਨ ਨਾਲ ਗੱਲ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ ਤੁਹਾਡੇ। ਇਹ ਅੱਜ ਤੁਸੀਂ ਸਪੈਸ਼ਲ ਚੈਕਿੰਗ ਕਰ ਰਹੇ ਹੋ ਅੱਜ?
ਨਹੀਂ, ਇਹ ਜਿਹੜੀ ਚੈਕਿੰਗ ਚੱਲਦੀ ਹੈ ਰੂਟੀਨ ਦੇ ਵਿੱਚ ਸਾਡੀ ਚੱਲਦੀ ਰਹਿੰਦੀ ਹੈ।
ਅੱਛਾ ਜੀ।
ਇਹ ਜਦੋਂ ਵੀ ਵੱਖ-ਵੱਖ ਜਗ੍ਹਾ ਤੇ ਸਾਡੇ ਨਾਕੇ ਲੱਗਦੇ ਨੇ, ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਅਨੁਸਾਰ ਡਰਿੰਕ ਐਂਡ ਡਰਾਈਵ ਦਾ ਅੱਜ ਨਾਕਾ ਇੱਥੇ ਸਮਰਾਲਾ ਚੌਂਕ 'ਚ ਲੱਗਿਆ ਹੋਇਆ ਜੀ।
ਠੀਕ ਹੈ ਜੀ। ਕਿੰਨੇ ਕੁ ਚਲਾਨ ਹੁਣ ਤੱਕ ਕਰ ਚੁੱਕੇ ਤੇ ਕਿੰਨੇ ਕੁ ਵਜੇ ਨਾਕਾ ਲਗਾਇਆ ਸੀ ਤੁਸੀਂ?
ਇਹ 8 ਵਜੇ ਸਾਡਾ ਨਾਕਾ ਸਟਾਰਟ ਹੋਇਆ, ਜੇ 3 ਚਲਾਨ ਹੋ ਚੁੱਕੇ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਉਹ ਤਿੰਨੇ ਡਰਿੰਕ ਐਂਡ ਡਰਾਈਵ ਦੇ ਹੀ ਹੈ ਜਾਂ ਅਲੱਗ-ਅਲੱਗ ਧਾਰਾ?
ਡਰਿੰਕ ਐਂਡ ਡਰਾਈਵ ਜਿਹੜੇ ਕੋਈ ਹੋਰ ਟ੍ਰਿਪਲ ਰਾਈਡਿੰਗ ਵਗੈਰਾ ਦੇ ਹੋਰ ਜਿਹੜੇ ਕੋਈ ਆਉਂਦੇ ਨੇ, ਉਹ ਵੀ ਕਰਦੇ ਹਾਂ ਅਸੀਂ। ਵੈਸੇ ਮੇਨ ਡਰਿੰਕ ਐਂਡ ਡਰਾਈਵ ਦਾ ਹੀ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੀ ਜ਼ੋਨ ਦੇ ਇੰਚਾਰਜ ਹੋ ਤੁਸੀਂ?
ਮੈਂ 4 ਨੰਬਰ ਜ਼ੋਨ ਦਾ ਜੀ।
ਠੀਕ ਹੈ ਜੀ, ਧੰਨਵਾਦ।
ਇਹ ਨਾਕੇ ਵੱਖਰੇ ਵੱਖਰੇ ਜਗ੍ਹਾ ਤੇ ਲੱਗਦੇ ਰਹਿੰਦੇ ਨੇ। ਅੱਜ ਇੱਥੇ ਸਮਰਾਲਾ ਚੌਂਕ ਲੱਗਿਆ, ਕਦੇ ਸਾਊਥ ਸਿਟੀ ਲੱਗ ਗਿਆ, ਕਦੇ ਸ਼ੇਰਪੁਰ ਚੌਂਕ ਲੱਗ ਗਿਆ, ਇੱਦਾਂ ਲੱਗਦੇ ਰਹਿੰਦੇ ਵੱਖ ਵੱਖ ਜਗ੍ਹਾ ਤੇ।
ਅੱਛਾ ਜੀ। ਹਾਂਜੀ, ਠੀਕ ਹੈ।
ਹਾਂਜੀ।
ਤੇ ਇਹ ਸੀਗੇ ਸਾਡੇ ਨਾਲ ਅਫਸਰ ਸਾਹਿਬਾਨ, ਤੇ ਨਾਲੇ ਤੁਸੀਂ ਦੇਖੀਆਂ ਤਸਵੀਰਾਂ ਜੋ ਅੱਜ ਸਮਰਾਲਾ ਚੌਂਕ ਦੇ ਵਿੱਚ ਨਾਕਾ ਲਗਾਇਆ ਗਿਆ ਹੈ ਸਪੈਸ਼ਲ, ਜੋ ਸ਼ਰਾਬ ਜਿਹੜੇ ਪੀ ਕੇ ਗੱਡੀਆਂ ਚਲਾਉਂਦੇ ਨੇ, ਉਸ ਮੁਹਿੰਮ ਨੂੰ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਮਤਲਬ ਅੱਜ ਰੋਕ ਰੋਕ ਗੱਡੀਆਂ ਨੂੰ ਬਕਾਇਦਾ ਫੂਕ ਮਰਵਾ ਕੇ ਚੈੱਕ ਕੀਤਾ ਜਾ ਰਿਹਾ ਹੈ ਕਿ ਦਾਰੂ ਦੀ ਮਾਤਰਾ ਕਿੰਨੀ ਕੁ ਲਈ ਹੋਈ ਆ, ਤੇ ਜਿਨ੍ਹਾਂ ਨੇ ਨਹੀਂ ਦਾਰੂ ਪੀਤੀ ਉਹਨਾਂ ਨੂੰ ਬਕਾਇਦਾ ਛੱਡਿਆ ਜਾ ਰਿਹਾ ਤੇ ਜਿਨ੍ਹਾਂ ਨੇ ਦਾਰੂ ਪੀਤੀ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਇਹ ਸੀਗੇ ਨਾਲ ਸਾਡੇ ਅਫਸਰ ਸਾਹਿਬਾਨ ਤੇ ਮੈਂ ਤੁਹਾਡਾ ਆਪਣਾ ਬਲਵਿੰਦਰ ਸਿੰਘ। ਦੇਖਦੇ ਰਹੋ LUDHIANA DAILY NEWS।